ਇਹਨੂੰ ਘਰ ਵਾਪਸੀ ਨਾ ਕਿਸੇ ਨੇ ਦੱਸਿਓ। ਅਸੀਂ ਤਾਂ ਅੱਜ ਉਦੋਂ ਵੀ ਸਾਡੀ ਆਪਦੀ ਅੱਡ ਪਾਰਟੀ ਸੀ, ਉਦੋਂ ਵੀ ਅਕਾਲੀ ਦਲ ਦੇ ਸਿਧਾਂਤਾਂ ਤੇ ਖੜੇ ਸੀ ਅਸੀਂ।
ਵਿਕਰਮ ਮਜੀਠੀਆ, ਹੋਰ ਚੰਦੂ ਮਾਜਰਾ, ਬਾਕੀ ਸਾਰੇ ਦੇ ਸਾਰੇ ਲੀਡਰਸ ਆਏ ਨੇ ਅੱਜ ਇੱਥੇ ਤੁਹਾਡੇ ਘਰ ਤੁਰ ਕੇ।
ਮਲੂਕਾ ਸਾਹਿਬ ਵੀ ਆਏ, ਰਖੜਾ ਸਾਹਿਬ ਵੀ ਆਏ, ਉਹਨਾਂ ਨੇ ਕਿਹਾ ਵੀ ਸਾਨੂੰ ਤੁਸੀਂ ਜਿਹੜਾ ਹੈ ਇਸ ਗੱਲ ਤੇ ਵਿਚਾਰੋ। ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜੀ ਨੇ ਮਾਫੀ ਮੰਗੀ। ਨਿਰਾ ਝੂਠ ਬੋਲਣ ਤੋਂ ਬਿਨਾਂ ਸੀਐਮ ਦੇ ਕੋਲ ਹੋਰ ਕੋਈ ਕੰਮ ਹੀ ਨਹੀਂ। ਡਾਕਟਰ ਰੈਗੂਲਰਲੀ ਪੰਜਾਬ ਸਰਕਾਰ, ਤੁਸੀਂ ਪਿਛਲਾ ਰਿਕਾਰਡ ਕੱਢ ਕੇ ਦੇਖੋ, ਪੰਜਾਬ ਸਰਕਾਰ ਦੇ ਵਿੱਚ ਭਰਤੀ ਹੋ ਰਹੇ ਨੇ। 70 ਸਾਲਾਂ ਵਿੱਚ 3 ਲੱਖ ਕਰੋੜ ਤੇ ਇਹਨਾਂ ਨੇ 2 ਸਾਲਾਂ ਦੇ ਵਿੱਚ 70,000 ਕਰੋੜ ਦਾ ਕਰਜ਼ਾ ਲੈ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ ਖੜੇ ਹਾਂ ਢੀਂਡਸਾ ਦੇ ਘਰ। Parminder Dhindsa ਸਾਡੇ ਨਾਲ ਨੇ, ਸਾਬਕਾ ਖਜ਼ਾਨਾ ਮੰਤਰੀ ਰਹਿ ਚੁੱਕੇ ਨੇ, ਨਾਲ ਹੀ ਆਗੂ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ। ਅੱਜ ਰਲੇਵਾਂ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ, ਅੱਜ ਅਕਾਲੀ ਦਲ 'ਚ ਸ਼੍ਰੋਮਣੀ ਅਕਾਲੀ ਦਲ 'ਚ ਰਲੇਵਾਂ ਹੋਇਆ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਲੇ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਹੀ 5 ਮਾਰਚ ਹੈਗਾ ਔਰ ਬਜਟ ਪੇਸ਼ ਕੀਤਾ ਗਿਆ ਹੈ ਪੰਜਾਬ ਦਾ, ਔਰ ਸਾਬਕਾ ਖਜ਼ਾਨਾ ਮੰਤਰੀ ਰਹਿ ਚੁੱਕੇ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਪਹਿਲੇ ਤਾਂ ਰਲੇਵੇਂ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ Parminder Dhindsa, Sukhdev Singh Dhindsa ਦੀ ਪਾਰਟੀ ਅੱਜ ਸ਼੍ਰੋਮਣੀ ਅਕਾਲੀ ਦਲ ਹੋ ਗਈ ਹੈ।
ਇਹਨੂੰ ਘਰ ਵਾਪਸੀ ਨਾ ਕਿਸੇ ਨੇ ਦੱਸਿਓ। ਅਸੀਂ ਤਾਂ ਅੱਜ ਉਦੋਂ ਵੀ ਸਾਡੀ ਆਪਦੀ ਅੱਡ ਪਾਰਟੀ ਸੀ, ਉਦੋਂ ਵੀ ਅਕਾਲੀ ਦਲ ਦੇ ਸਿਧਾਂਤਾਂ ਤੇ ਖੜੇ ਸੀ ਅਸੀਂ ਘਰ ਵਾਪਸੀ ਤਾਂ ਇਹ ਵੀ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਵਾਪਸ ਆਉਂਦੇ, ਅਸੀਂ ਤਾਂ ਕਿਸੇ ਹੋਰ ਪਾਰਟੀ 'ਚ ਗਏ ਨਹੀਂ।
ਜੀ। ਮਤਲਬ ਆਈਡੀਓਲੋਜੀ ਦਾ ਡਿਫਰੈਂਸ ਨਹੀਂ ਹੈ।
ਸਾਡੀ ਆਪਦੀ ਆਈਡੀਓਲੋਜੀ ਉਹੀ ਸੀ, ਅੱਜ ਕੋਈ ਆਈਡੀਓਲੋਜੀ ਦਾ ਡਿਫਰੈਂਸ ਨਹੀਂ, ਨਾ ਹੀ ਅਸੀਂ ਕਿਸੇ ਹੋਰ ਪਾਰਟੀ ਵਿੱਚ ਜਾਣ ਬਾਰੇ ਸੋਚ ਸਕਦੇ ਸੀ। ਇਹ ਹੈਗਾ ਵੀ ਸਾਡੇ ਮਤਭੇਦ ਸੀ, ਅਸੀਂ ਉਹਨਾਂ ਨੇ ਸਾਨੂੰ ਪਾਰਟੀ ਚੋਂ ਕੱਢਿਆ, ਅਸੀਂ ਆਪਦੀ ਜਥੇਬੰਦੀ ਬਣਾਈ। ਅੱਜ ਉਹ ਦੋ ਜਥੇਬੰਦੀਆਂ ਦਾ ਮੇਲ ਦੁਬਾਰੇ ਹੋ ਗਿਆ ਤੇ ਜਿਹੜਾ ਹੈ ਪਰਿਵਾਰ ਦੁਬਾਰੇ ਇਕੱਠਾ ਹੋਇਆ।
ਮੇਲ ਸੁਮੇਲ ਹੋ ਗਿਆ, ਪਰ ਸ਼ੁਰੂਆਤ ਕਿੱਧਰੋਂ ਦੀ ਹੋਈ? ਤੁਸੀਂ ਆਪਣਾ ਜਤਾਇਆ ਜਾਂ ਉਹਨਾਂ ਨੇ ਪਹਿਲੇ ਤੁਹਾਡੇ ਵੱਲ ਪਾਇਆ? ਕਿਉਂਕਿ ਲੱਗਦਾ ਇੱਦਾਂ ਰਿਹਾ ਵੀ ਕਾਫੀ ਹੰਬਲ ਹੋ ਕੇ ਆਏ ਨੇ, ਕਿਉਂਕਿ Sukhbir Badal ਤੇ ਸਾਰੀ ਪਾਰਟੀ, ਵਿਕਰਮ ਮਜੀਠੀਆ, ਹੋਰ ਚੰਦੂ ਮਾਜਰਾ, ਬਾਕੀ ਸਾਰੇ ਦੇ ਸਾਰੇ ਲੀਡਰਸ ਆਏ ਨੇ ਅੱਜ ਇੱਥੇ ਤੁਹਾਡੇ ਘਰ ਤੁਰ ਕੇ।
ਦੇਖੋ, ਗੱਲ ਇਹ ਹੈ ਵੀ ਜਦ ਕੋਈ ਹਾਲਾਤ ਬਣਨੇ ਹੁੰਦੇ, ਪਰਮਾਤਮਾ ਹੀ ਬਣਾਉਂਦਾ, ਬੰਦਾ ਤਾਂ ਨਹੀਂ ਕੁਝ ਕਰਦਾ। ਢੀਂਡਸਾ ਸਾਹਿਬ ਦਾ ਬਿਆਨ ਆਇਆ ਸੀ ਤੁਸੀਂ ਨਵੰਬਰ ਦੇ ਵਿੱਚ ਵੀ ਕਿਸੇ ਨੇ ਪੁੱਛਿਆ ਸੀ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ? ਉਹ ਕਹਿੰਦੇ ਯਾਰ Sukhbir Badal ਕੋਈ ਸਾਡੀ ਗੱਲ ਮੰਨਣ ਨੂੰ ਤਿਆਰ ਨਹੀਂ, ਨਾ ਉਹ ਮਾਫੀ ਮੰਗਦੇ ਆ ਤੇ ਨਾ ਹੀ ਉਹ ਪਾਰਟੀ ਦੀ ਪ੍ਰਧਾਨਗੀ ਛੱਡਦੇ ਆ। ਉਸ ਤੋਂ ਬਾਅਦ ਚੰਦੂ ਮਾਜਰਾ ਸਾਹਿਬ ਆਏ, ਵਿਕਰਮ ਜੀ ਨੇ ਫੋਨ ਤੇ ਮਜੀਠੀਆ ਜੀ ਨੇ ਗੱਲ ਕੀਤੀ, ਮਲੂਕਾ ਸਾਹਿਬ ਵੀ ਆਏ, ਰਖੜਾ ਸਾਹਿਬ ਵੀ ਆਏ, ਉਹਨਾਂ ਨੇ ਕਿਹਾ ਵੀ ਸਾਨੂੰ ਤੁਸੀਂ ਜਿਹੜਾ ਹੈ ਇਸ ਗੱਲ ਤੇ ਵਿਚਾਰੋ। ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜੀ ਨੇ ਮਾਫੀ ਮੰਗੀ ਅਕਾਲ ਤਖਤ ਤੇ।
Akal Takht Sahib ਤੋਂ ਮਾਫੀ ਮੰਗਣ ਤੋਂ ਬਾਅਦ ਫੇਰ ਜਿਹੜੀ ਹੈ ਦੁਬਾਰੇ ਪਾਰਟੀ ਦੇ ਵਿੱਚ ਸਾਡੇ ਵਿੱਚ ਚਰਚਾ ਦੁਬਾਰੇ ਸ਼ੁਰੂ ਹੋਈ, ਕਮੇਟੀ ਬਣੀ। ਉਹ ਕਮੇਟੀ ਨੇ ਇੱਕ ਡੇਢ ਮਹੀਨਾ ਲਾ ਕੇ ਸਾਰੇ ਜ਼ਿਲ੍ਹਿਆਂ ਵਿੱਚ ਜਾ ਕੇ ਰਾਏ ਲਈ ਸਾਰਿਆਂ ਦੀ, ਤੇ ਮੈਜੋਰਿਟੀ ਰਾਏ ਤੋਂ ਬਾਅਦ ਇਹ ਹੋਇਆ ਵੀ ਹਾਂ, ਸਾਨੂੰ ਵੱਡੇ ਹਿੱਤਾਂ ਲਈ ਨੂੰ ਮੁੱਖ ਰੱਖ ਕੇ, ਪੰਜਾਬ ਦੇ ਤੇ ਕੌਮ ਦੇ ਵੱਡੇ ਹਿੱਤਾਂ ਨੂੰ ਮੁੱਖ ਰੱਖ ਕੇ ਸਾਨੂੰ ਇਕੱਠੇ ਹੋਣਾ ਚਾਹੀਦਾ, ਤਾਂ ਹੀ ਅਸੀਂ ਤਗੜੇ ਹੋ ਕੇ ਹੀ ਪੰਜਾਬ ਵਾਸਤੇ ਕੁਝ ਕਰ ਸਕਦੇ ਹਾਂ, ਅਸੀਂ ਕੋਈ ਪੰਜਾਬ ਦੀ ਬਿਹਤਰੀ ਲਈ ਸੋਚ ਸਕਦੇ ਹਾਂ। ਸੋ ਇਹ ਤਾਂ ਕਰਕੇ ਜਿਹੜਾ ਸਾਰਾ ਸੁਮੇਲ ਹੋਇਆ।
ਜਿੱਥੋਂ ਤੱਕ ਇੰਡੀਆ ਦੇ ਵਿੱਚ ਫੈਡਰਲ ਸਟਰਕਚਰ ਦੀ ਗੱਲ ਆਉਂਦੀ ਹੈ, ਸਾਡੇ ਮੁਲਕ ਦੇ ਵਿੱਚ ਵੈਸੇ ਵੀ ਖੇਤਰੀ ਪਾਰਟੀਆਂ ਦਾ ਜਿਹੜਾ ਜ਼ਿੰਦਾ ਰਹਿਣਾ ਬਾਰ-ਬਾਰ ਕਹਿੰਦੇ ਕਿ ਜ਼ਰੂਰੀ ਹੈ, ਮਜ਼ਬੂਤ ਵੀ ਹੋਣਾ ਜ਼ਰੂਰੀ ਹੈ, ਕਿਉਂਕਿ ਸਾਰੀਆਂ ਜਿੱਥੋਂ ਤੱਕ ਨੈਸ਼ਨਲ ਪਾਰਟੀਆਂ ਹੋ ਗਈਆਂ ਤੇ ਗੱਲ ਕੁਝ ਹੋਰ ਹੋ ਜਾਏਗੀ, ਪਰ ਫਿਰ ਵੀ ਕਿਤੇ ਨਾ ਕਿਤੇ ਗੱਲ ਚੱਲਦੀ ਹੈ ਕਿ ਅਲਾਇੰਸ ਜਿਹੜਾ ਹੈਗਾ ਬੀਜੇਪੀ ਨਾਲ ਹੋ ਸਕਦਾ ਹੈ।
ਦੇਖੋ, ਇਹਦਾ ਮੈਨੂੰ ਨਹੀਂ ਪਤਾ, ਕਿਉਂਕਿ ਅਸੀਂ ਤਾਂ ਅੱਜ ਪਾਰਟੀ ਵਿੱਚ ਸ਼ਾਮਲ ਹੋਏ ਹਾਂ। ਕੀ ਗੱਲ ਚੱਲ ਰਹੀ ਹੈ ਉਹਨਾਂ ਦੀ, ਕੀ ਨਹੀਂ ਹੋ ਰਹੀ, ਉਹ ਤਾਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਜੀ ਦੱਸ ਸਕਦੇ ਨੇ ਤੇ ਵੀ ਕੀ ਉਹਨਾਂ ਦਾ ਹੋਣਾ ਨਹੀਂ ਹੋਣਾ। ਸੋ ਅਸੀਂ ਤਾਂ ਹੁਣ ਪਾਰਟੀ ਵਿੱਚ ਮਰਜ ਹੋ ਗਏ, ਸੋ ਜੋ ਪਾਰਟੀ ਦਾ ਫੈਸਲਾ ਉਸ ਉਹਦੇ ਮੁਤਾਬਕ ਹੀ ਚੱਲਣਾ।
ਜਿਹੜਾ ਸ਼ਿਕਾਇਤਾਂ ਸੀ, ਗਿਲੇ ਸ਼ਿਕਵੇ ਸੀ, ਉਹ ਕਾਫੀ ਹੱਲ ਹੋ ਗਏ ਨੇ ਕਿ ਕੁਝ ਹਜੇ ਸ਼ਰਤਾਂ ਬਾਕੀ ਨੇ ਜਾਂ ਕੋਈ ਗੱਲ ਹੋਈ ਹੈ?
ਦੇਖੋ, ਸ਼ਰਤਾਂ ਕੋਈ ਨਹੀਂ, ਮੈਜੋਰਟੀ ਜ਼ਿਆਦਾਤਰ ਜਿਹੜੇ ਸਾਡੇ ਆਪਸ 'ਚ ਫਰਕ ਸੀ ਉਹ ਦੂਰ ਹੋਏ ਨੇ। ਬਾਕੀ ਪਾਰਟੀਆਂ ਦੇ ਵਿੱਚ ਇਹ ਨਹੀਂ ਹੁੰਦਾ ਵੀ ਸਾਰੀਆਂ ਗੱਲਾਂ ਕਿਸੇ ਦੀਆਂ ਮੰਨੀਆਂ ਜਾਣ, ਕੋਈ ਕੁਝ ਗੱਲਾਂ ਜਿਹੜੀਆਂ ਛੱਡਣੀਆਂ ਵੀ ਪੈਂਦੀਆਂ ਨੇ, ਤੇ ਨਾਲੇ ਕਈ ਵਾਰ ਸਾਨੂੰ ਆਪਦੇ ਗੱਲਾਂ ਨਾਲੋਂ ਪਾਰਟੀ ਦੇ ਹਿੱਤਾਂ ਲਈ, ਪੰਜਾਬ ਸੂਬੇ ਦੇ ਜਿੱਥੇ ਜਿਨ੍ਹਾਂ ਦੇ ਤੁਹਾਨੂੰ ਐਡਾ ਮਾਣ ਦਿੱਤਾ ਉਹਦੇ ਹਿੱਤਾਂ ਲਈ ਵੀ ਕੁਝ ਤੁਹਾਨੂੰ ਜਿਹੜਾ ਹੈ ਵਿਚਾਰ ਕਰਨਾ ਪੈਂਦਾ। ਇਸ ਕਰਕੇ ਉਹ ਸਾਰਾ ਕੁਝ ਵਿਚਾਰਨ ਮੈਨੂੰ ਨਹੀਂ ਪਤਾ, ਕਿਉਂਕਿ ਅਸੀਂ ਤਾਂ ਅੱਜ ਪਾਰਟੀ ਵਿੱਚ ਸ਼ਾਮਲ ਹੋਏ ਹਾਂ। ਕੀ ਗੱਲ ਚੱਲ ਰਹੀ ਹੈ ਉਹਨਾਂ ਦੀ, ਕੀ ਨਹੀਂ ਹੋ ਰਹੀ, ਉਹ ਤਾਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਜੀ ਦੱਸ ਸਕਦੇ ਨੇ ਤੇ ਵੀ ਕੀ ਉਹਨਾਂ ਦਾ ਹੋਣਾ ਨਹੀਂ ਹੋਣਾ। ਸੋ ਅਸੀਂ ਤਾਂ ਹੁਣ ਪਾਰਟੀ ਵਿੱਚ ਮਰਜ ਹੋ ਗਏ, ਸੋ ਜੋ ਪਾਰਟੀ ਦਾ ਫੈਸਲਾ ਉਸ ਉਹਦੇ ਮੁਤਾਬਕ ਹੀ ਚੱਲਣਾ।
ਜਿਹੜਾ ਸ਼ਿਕਾਇਤਾਂ ਸੀ, ਗਿਲੇ ਸ਼ਿਕਵੇ ਸੀ, ਉਹ ਕਾਫੀ ਹੱਲ ਹੋ ਗਏ ਨੇ ਕਿ ਕੁਝ ਹਜੇ ਸ਼ਰਤਾਂ ਬਾਕੀ ਨੇ ਜਾਂ ਕੋਈ ਗੱਲ ਹੋਈ ਹੈ?
ਦੇਖੋ, ਸ਼ਰਤਾਂ ਕੋਈ ਨਹੀਂ, ਮੈਜੋਰਟੀ ਜ਼ਿਆਦਾਤਰ ਜਿਹੜੇ ਸਾਡੇ ਆਪਸ 'ਚ ਫਰਕ ਸੀ ਉਹ ਦੂਰ ਹੋਏ ਨੇ। ਬਾਕੀ ਪਾਰਟੀਆਂ ਦੇ ਵਿੱਚ ਇਹ ਨਹੀਂ ਹੁੰਦਾ ਵੀ ਸਾਰੀਆਂ ਗੱਲਾਂ ਕਿਸੇ ਦੀਆਂ ਮੰਨੀਆਂ ਜਾਣ, ਕੋਈ ਕੁਝ ਗੱਲਾਂ ਜਿਹੜੀਆਂ ਛੱਡਣੀਆਂ ਵੀ ਪੈਂਦੀਆਂ ਨੇ, ਤੇ ਨਾਲੇ ਕਈ ਵਾਰ ਸਾਨੂੰ ਆਪਦੇ ਗੱਲਾਂ ਨਾਲੋਂ ਪਾਰਟੀ ਦੇ ਹਿੱਤਾਂ ਲਈ, ਪੰਜਾਬ ਸੂਬੇ ਦੇ ਜਿੱਥੇ ਜਿਨ੍ਹਾਂ ਦੇ ਤੁਹਾਨੂੰ ਐਡਾ ਮਾਣ ਦਿੱਤਾ ਉਹਦੇ ਹਿੱਤਾਂ ਲਈ ਵੀ ਕੁਝ ਤੁਹਾਨੂੰ ਜਿਹੜਾ ਹੈ ਵਿਚਾਰ ਕਰਨਾ ਪੈਂਦਾ। ਇਸ ਕਰਕੇ ਉਹ ਸਾਰਾ ਕੁਝ ਵਿਚਾਰਨ ਤੋਂ ਬਾਅਦ ਹੀ ਇਹ ਹੋਇਆ। ਨਾਲੇ ਜਦ ਉਹਨਾਂ ਨੇ ਮਾਫੀ ਮੰਗ ਲਈ ਉਸ ਤੋਂ ਬਾਅਦ ਕਾਫੀ ਜਿਹੜੇ ਹਾਲਾਤਾਂ ਵਿੱਚ ਫਰਕ ਪਿਆ।
ਜੀ, ਪੈਟਰਨ ਬਣਾ ਦਿੱਤਾ ਗਿਆ, ਸਰਪ੍ਰਸਤ ਬਣਾ ਦਿੱਤਾ ਗਿਆ ਵੱਡੇ ਢੀਂਡਸਾ ਸਾਹਿਬ ਨੂੰ। ਕਿਤੇ ਨਾ ਕਿਤੇ ਤੁਹਾਨੂੰ ਵੀ ਸੀਟ ਮਿਲ ਸਕਦੀ ਹੈ, ਐਮਪੀ ਦੀ ਸੀਟ ਤੁਸੀਂ ਲੜ ਸਕਦੇ ਹੋ?
ਨਹੀਂ, ਦੇਖੋ, ਹਜੇ ਕੁਝ ਨਹੀਂ, ਉਹ ਤਾਂ ਪਾਰਟੀ ਵਿਚਾਰੂਗੀ। ਹਜੇ ਤਾਂ ਅਸੀਂ ਕਿਸੇ ਪਾਰਟੀ ਦੀ ਮੀਟਿੰਗ ਸ਼ਾਮਲ ਨਹੀਂ ਹੋਏ। ਪਾਰਟੀ ਵਿਚਾਰੂਗੀ ਕਿਹਨੂੰ ਕੀ ਕਰਨਾ, ਕੀ ਦੇਣਾ ਹੈ, ਅੱਗੇ ਅੱਗੇ ਆਉਣ ਵਾਲਾ ਸਮਾਂ ਦੱਸੇਗਾ ਜੀ।
ਸਾਬਕਾ ਤੁਸੀਂ ਰਹਿ ਚੁੱਕੇ ਹੋ, ਫਾਈਨੈਂਸ ਮਿਨਿਸਟਰ ਵੀ ਰਹਿ ਚੁੱਕੇ ਹੋ, ਫਾਰਮਰ ਫਾਈਨੈਂਸ ਮਿਨਿਸਟਰ। ਅੱਜ ਬਜਟ ਪੇਸ਼ ਹੋਇਆ ਹੈ। ਬਜਟ ਦੇ ਵਿੱਚ ਤੀਸਰਾ ਬਜਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅੱਜ ਦਿੱਤਾ ਹੈ। ਕਹਿੰਦੇ ਜੀ ਅਸੀਂ ਸਿਹਤ ਸਹੂਲਤਾਂ ਦੇ ਵਿੱਚ ਜਿਹੜਾ ਪ੍ਰੋਵੀਜ਼ਨ ਬੜੇ ਚੰਗੇ ਰੱਖੇ ਆ, ਪਹਿਲੇ ਨਾਲੋਂ ਸੁਧਾਰ ਕੀਤੇ ਨੇ, ਇਨਫਰਾਸਟ੍ਰਕਚਰਲ ਸੁਧਾਰ ਕੀਤੇ ਨੇ, ਐਜੂਕੇਸ਼ਨ ਦੇ ਬਹੁਤ ਸੁਧਾਰ ਕੀਤੇ ਨੇ, ਇੰਡਸਟਰੀ ਨੂੰ ਲੈ ਕੇ ਅਸੀਂ ਆ ਰਹੇ ਹਾਂ, ਐਗਰੀਕਲਚਰ ਦੇ ਵਿੱਚ ਅਸੀਂ ਕਾਫੀ ਬਜਟ ਲੈ ਕੇ ਆ ਰਹੇ ਹਾਂ। ਤੁਹਾਨੂੰ ਕੀ ਲੱਗਦਾ, ਤੁਸੀਂ ਦੇਖਿਆ ਸੁਣਿਆ ਹੋਣਾ, ਕਿਉਂਕਿ ਤੁਸੀਂ ਤਾਂ ਛੇਤੀ ਗ੍ਰਿਪ ਕਰ ਸਕਦੇ ਹੋ because you had been looking after this finance.
ਦੇਖੋ, ਨਿਰਾ ਝੂਠ ਹੈ। ਇੰਡਸਟਰੀ ਪੰਜਾਬ ਦੀ ਭੱਜ ਰਹੀ ਹੈ, ਕੋਈ ਪੰਜਾਬ ਵਿੱਚ ਪੈਸਾ ਲਾਉਣ ਨੂੰ ਤਿਆਰ ਨਹੀਂ। ਪੰਜਾਬ ਦੇ ਹਾਲਾਤ ਐਸੇ ਬਣ ਗਏ, ਕੋਈ ਵਪਾਰੀ, ਵੱਡਾ ਇੰਡਸਟਰੀਲਿਸਟ ਪੰਜਾਬ ਨੂੰ ਆਉਣ ਨੂੰ ਤਿਆਰ ਨਹੀਂ। Law and order the situation Punjab ਦੀ ਚਿੰਤਾਜਨਕ ਹੈ। ਇਹਨਾਂ ਨੇ ਕੋਈ ਪਿਛਲੇ ਸਮੇਂ ਦੇ ਵਿੱਚ ਆਪਦੇ ਕੀਤੇ ਐਲਾਨ ਪੂਰੇ ਨਹੀਂ ਕੀਤੇ। ਸਰਕਾਰ ਦੀ ਜਿਹੜੀ ਹੈ, ਤੁਸੀਂ ਦੇਖੋ, 1000 ਰੁਪਈਆ ਬੀਬੀਆਂ ਨੂੰ ਕਹਿੰਦੇ ਸੀ, ਲੋਕਾਂ ਨੂੰ ਬੜਾ ਆਸ ਸੀ ਵੀ ਸ਼ਾਇਦ ਹੁਣ ਕਰ ਦੇਣ, ਕੁਝ ਨਹੀਂ ਕੀਤਾ ਇਹਨਾਂ ਨੇ। ਇਨਫਰਾਸਟ੍ਰਕਚਰ ਪੰਜਾਬ ਦਾ ਖਤਮ ਹੋ ਰਿਹਾ। ਜਿੱਥੋਂ ਤੱਕ ਇਹਨਾਂ ਨੇ ਗੱਲ ਕੀਤੀ ਹਸਪਤਾਲਾਂ ਦੀ, ਪੰਜਾਬ ਦੇ ਕਿਸੇ ਹਸਪਤਾਲ ਚਲ ਜਾਓ, ਦੋ ਕਲੀਨਿਕ ਬੁਲਾਉਣ ਨਾਲ ਹਸਪਤਾਲ ਦਾ ਮੁਕਾਬਲਾ ਨਹੀਂ ਕਰ ਸਕਦੇ। ਕਲੀਨਿਕ ਬਣ ਜਾਂਦਾ ਇੱਕ ਕਮਰੇ 'ਚ, ਹਸਪਤਾਲ ਚਾਹੀਦੇ ਨੇ 100 ਕਮਰੇ।
ਉਹ ਤਾਂ ਕਹਿੰਦੀ ਜੀ ਦਵਾਈਆਂ ਸਾਰੀ ਮੁਫਤ ਦੇ ਰਹੇ ਆ।
ਨਹੀਂ, ਤੁਸੀਂ ਦੇਖੋ, ਗੱਲ ਸੁਣੋ, ਹਸਪਤਾਲਾਂ ਦੇ ਵਿੱਚ ਇੰਨਾ ਬੁਰਾ ਹਾਲ ਹੈ। ਤੁਸੀਂ ਸਾਡੇ ਹਲਕੇ 'ਚ ਜਾ ਕੇ ਦੇਖੋ, ਲਹਿਰੇ ਜਾਓ, ਖਨੌਰੀ ਜਾਓ, ਮੂਨਕ ਜਾਓ, ਵੱਡੇ ਵੱਡੇ ਹਸਪਤਾਲ ਬਣੇ, ਅਕਾਲੀ ਦਲ ਦੀ ਸਰਕਾਰ ਸਮੇਂ ਬਣੇ ਨੇ। ਅਸੀਂ ਕਲੀਨਿਕ ਨਹੀਂ ਬਣਾਏ, ਹਸਪਤਾਲ ਬਣਾਏ, ਤੇ ਉਹ ਅੱਜ ਡਾਕਟਰਾਂ ਤੋਂ ਸੱਖਣੇ ਪਏ ਨੇ। ਕੋਈ ਉੱਥੇ ਡਾਕਟਰ ਨਹੀਂ, ਕੋਈ ਉੱਥੇ ਲੋਕਾਂ ਦਾ ਇਲਾਜ ਨਹੀਂ। ਐਂਬੂਲੈਂਸਾਂ ਜੇ ਕੋਈ ਉੱਥੇ ਫੋਨ ਕਰਦੇ, ਐਂਬੂਲੈਂਸ ਨਹੀਂ ਪਹੁੰਚਦੀ। ਤੇ ਮਤਲਬ ਸਿਰਫ ਗੱਲਾਂ ਨੇ। ਕਲੀਨਿਕ ਬਣਾਉਣ ਨਾਲ ਪੰਜਾਬ ਦਾ ਮਸਲਾ ਨਹੀਂ। ਕਲੀਨਿਕ ਦਾ ਖੰਘ, ਢਿੱਡ ਦੁਖਦਾ ਕਿਸੇ ਦਾ ਇਹ ਜੇ, ਜਾਂ ਕਿਸੇ ਦਾ ਸਿਰ ਦੁਖਦਾ, ਇਹ ਜੇ ਦਵਾਈਆਂ ਦੇਣ ਵਾਸਤੇ ਹੁੰਦੀ। ਜਿਹੜੇ ਵੱਡੇ ਇਲਾਜ ਨੇ, ਕਿਸੇ ਨੂੰ ਗੰਭੀਰ ਇਲਾਜ, ਉਹਨਾਂ ਵਾਸਤੇ ਹਸਪਤਾਲ ਚਾਹੀਦੇ ਨੇ। ਹਸਪਤਾਲ ਦੱਸਣ ਕਿਹੜਾ ਬਣਾਇਆ ਪੰਜਾਬ 'ਚ?
ਉਹ ਤਾਂ ਕਹਿੰਦੇ ਜੀ
ਇੱਕ ਵੀ ਹਸਪਤਾਲ ਨਹੀਂ ਬਣਾਇਆ ਪੰਜਾਬ ਦੇ ਵਿੱਚ, ਦੱਸਣ ਤਾਂ ਸਹੀ। ਨੀਂਹ ਪੱਥਰ ਰੱਖਤੇ ਕਾਲਜਾਂ ਦੇ, ਇੱਕ ਕਾਲਜ 2-2 ਸਾਲ ਹੋ ਗਏ ਕਾਲਜ ਦੀ ਨੀਂਹ ਰੱਖੀ ਦੀ ਰਖਾਈ ਰਹਿ ਗਈ, ਇੱਟ ਨਹੀਂ ਲੱਗੀ ਉੱਥੇ ਜਾ ਕੇ। ਇਹ ਸਿਰਫ ਨਿਰੇ ਗੱਲਾਂ, ਜਿਵੇਂ ਕਹਿੰਦੇ ਨਾ ਥੁੱਕ 'ਚ ਪਕੌੜੇ ਤਲਦੇ ਨੇ, ਹੋਰ ਕੁਝ ਨਹੀਂ ਇਹਨਾਂ ਦਾ।
ਉਹ ਤਾਂ ਕਹਿੰਦੇ ਜੀ ਅਸੀਂ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਲਿਖਣੀ ਪਏਗੀ, ਪਰਚੀ ਨਹੀਂ ਦੇਣੀ ਪਏਗੀ, ਵੱਡੀ ਤੋਂ ਵੱਡੀ ਦਵਾਈ ਡਾਕਟਰ ਖੁਦ ਭੱਜ ਕੇ ਲਿਆ ਕੇ ਦਿਆ ਕਰੇਗਾ। ਦੂਜੇ ਪਾਸੇ ਉਹ ਕਹਿੰਦੇ ਨੇ ਜੀ ਜਿਹੜੇ ਹੁਣ ਜਿਵੇਂ ਤੁਹਾਡੇ ਮੈਂਬਰ ਅਕਾਲੀ ਦਲ ਦੇ ਸੁਖਵਿੰਦਰ ਸੁੱਖੀ ਨੇ ਕੱਲ ਉਹਨਾਂ ਨੇ ਗੱਲ ਕੀਤੀ ਉੱਥੇ, ਖਾਸ ਕਰਕੇ ਕਿਹਾ ਜੀ ਮੇਰੇ ਇਲਾਕੇ ਦੇ ਵਿੱਚ ਹਸਪਤਾਲ ਦੇ ਵਿੱਚ ਡਾਕਟਰ ਨਹੀਂ ਹੈਗੇ। ਉਹ ਮੁੱਖ ਮੰਤਰੀ ਸਾਹਿਬ ਬਾਹਰ ਵੀ ਕਹਿੰਦੇ ਰਹੇ ਨੇ, ਆਮ ਆਦਮੀ ਪਾਰਟੀ ਪਹਿਲੇ ਵੀ ਕਹਿੰਦੀ ਰਹੀ ਹੈ ਕਿ ਅਪਾਇੰਟਮੈਂਟਸ ਹੀ ਨਹੀਂ ਕੀਤੀਆਂ ਤੁਸੀਂ ਸੀਗੇ, ਕਾਂਗਰਸ ਪਾਰਟੀ ਸੀਗੀ, ਅਪਾਇੰਟਮੈਂਟਸ ਹੀ ਨਹੀਂ ਕੀਤੀਆਂ ਗਈਆਂ, ਤਾਂ ਕਰਕੇ ਸੱਖਣੇ ਨੇ ਜਿਵੇਂ ਤੁਸੀਂ ਕਹਿ ਰਹੇ ਹੋ।
ਮੈਂ ਤੁਹਾਨੂੰ
ਉਹਨਾਂ ਨੇ ਕਿਹਾ ਜੀ 24 ਘੰਟੇ ਦੇ ਵਿੱਚ ਮੈਂ ਕਰ ਦਾਂਗਾ, ਤੁਸੀਂ ਮੈਨੂੰ ਲਿਸਟ ਦਿਵੋ।
ਦੇਖੋ, ਗੱਲ ਸੁਣੋ ਕਿ ਗੱਲ ਹੈ ਵੀ ਨਿਰਾ ਝੂਠ ਬੋਲਣ ਤੋਂ ਬਿਨਾਂ ਸੀਐਮ ਦੇ ਕੋਲ ਹੋਰ ਕੋਈ ਕੰਮ ਹੀ ਨਹੀਂ।
ਔਨ ਰਿਕਾਰਡ ਉਹਨਾਂ ਨੇ ਵਿਧਾਨ ਸਭਾ ਤੇ ਕਿਹਾ।
ਡਾਕਟਰ ਰੈਗੂਲਰਲੀ ਪੰਜਾਬ ਸਰਕਾਰ, ਤੁਸੀਂ ਪਿਛਲਾ ਰਿਕਾਰਡ ਕੱਢ ਕੇ ਦੇਖੋ, ਪੰਜਾਬ ਸਰਕਾਰ ਦੇ ਵਿੱਚ ਭਰਤੀ ਹੋ ਰਹੇ ਨੇ। ਸਾਡੀ ਤਾਂ ਪਾਲਿਸੀ ਇੰਨੀ ਵਧੀਆ ਬਣਾਈ ਅਕਾਲੀ ਦਲ ਦੀ ਸਰਕਾਰ ਸਮੇਂ ਕਿ ਡਾਕਟਰ ਨੂੰ ਜਿਹੜੇ ਸਪੈਸ਼ਲਿਸਟ ਨੇ, ਸਾਡੇ ਕੋਲ ਕਮੀ ਸੀ ਸਪੈਸ਼ਲਿਸਟ, ਜਿਹੜੀਆਂ ਸਪੈਸ਼ਲਿਸਟ ਦੀਆਂ ਪੋਸਟਾਂ ਜੇ ਖਾਲੀ ਨੇ, ਕਿਸੇ ਨੇ ਵੀ ਕਿਸੇ ਜਿਹੜਾ ਹੈ ਫੀਲਡ ਦੇ ਵਿੱਚ ਸਪੈਸ਼ਲਾਈਜੇਸ਼ਨ ਕੀਤੀ ਹੈ, ਉਹ ਪੋਸਟ ਖਾਲੀ ਹੈ, ਤੁਸੀਂ ਆ ਕੇ ਸਿਰਫ ਅਰਜੀ ਦੇਣੀ ਹੈ, ਆਪਦੇ ਡਾਕੂਮੈਂਟ ਸਬਮਿਟ ਕਰ ਲੈਣੇ, ਤੁਸੀਂ ਜੁਆਇਨ ਕਰ ਸਕਦੇ ਹੋ ਅਗਲੇ ਦਿਨ।
ਜੀ।
ਅਸੀਂ ਤਾਂ ਇਹ ਸਾਰੇ ਹੀ ਖਤਮ ਕਰਤਾ ਸੀ ਵੀ ਡਾਕਟਰ ਤੇ ਇੰਨੀ ਕਮੀ ਹੈ ਵੀ ਡਾਕਟਰਾਂ ਨੂੰ ਤਾਂ ਕੋਈ ਵੀ ਆਉਂਦਾ ਉਹਨੂੰ ਨਾਲ ਦੀ ਨਾਲ ਜੁਆਇਨ ਕਰਾਓ।
ਪਹਿਲੀ ਵਾਰ ਪੰਜਾਬ ਦੇ ਵਿੱਚ ਐਕਸਪੈਂਡ ਹੋਇਆ ਤੇ ਇਹਦੇ ਵਿੱਚ ਕਾਫੀ ਡਾਕਟਰ ਆਏ ਵੀ ਉਦੋਂ। ਸਾਡੀ ਤਾਂ ਇੰਨੀ ਵਧੀਆ ਪਾਲਿਸੀ, ਕੋਈ ਵੀ ਕਿਸੇ ਟਾਈਮ ਜਾ ਕੇ ਆਪਦੇ ਸਪੈਸ਼ਲਿਸਟ ਜਿਹਦੀ ਪੋਸਟ ਖਾਲੀ ਸੀ ਅਰਜੀ ਦੇ ਕੇ ਜੁਆਇਨ ਕਰ ਸਕਦਾ ਸੀਗਾ। ਤੇ ਇਹਨਾਂ ਨੇ ਕੀ ਕੀਤਾ, ਕਿਹੜੀ ਪਾਲਿਸੀ ਬਣਾਈ ਹੈ ਹੁਣ ਤੱਕ? ਸੋ ਇਹ ਸਿਰਫ ਜਿਵੇਂ ਤੁਹਾਨੂੰ ਕਹਿ ਰਿਹਾ ਗੱਲਾਂ ਜਿਹੜੇ ਦਵਾਈਆਂ ਆ ਰਹੀਆਂ ਨੂੰ ਪੁੱਛੋ ਵੀ ਪੈਸਾ ਕਿੱਥੋਂ ਆ ਰਿਹਾ। ਇਹ ਗਵਰਨਮੈਂਟ ਆਫ ਇੰਡੀਆ the policy ਹੈ, ਨੈਸ਼ਨਲ ਹੈਲਥ ਮਿਸ਼ਨ ਤਹਿਤ, ਸੌਰੀ, ਨੈਸ਼ਨਲ ਹੈਲਥ ਮਿਸ਼ਨ ਤਹਿਤ ਇਹ ਬਣਿਆ ਵੀ ਜਿਹੜੀਆਂ ਹਸਪੀਟਲ ਦੇ ਵਿੱਚ ਫ੍ਰੀ ਦਵਾਈਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ। ਇਹਨਾਂ ਤੇ 1 ਰੁਪਈਆ ਵੀ ਨਹੀਂ ਲਾਉਂਦੇ ਉਹਦੇ ਤੇ।
ਜੀ ਜੀ ਅੱਜ ਕਾਂਗਰਸ ਵਾਲੇ ਜਿਹੜੇ ਉਹ ਪੰਡ ਚੁੱਕੀ ਫਿਰਦੇ ਸੀਗੇ, ਕਹਿੰਦੇ ਜੀ ਕਰਜ਼ੇ ਦੀ ਪੰਡ ਅਸੀਂ ਅੰਦਰ ਲੈ ਕੇ ਜਾਣੀ ਹੈ ਤੇ ਹੁਣ ਮੌਜੂਦਾ ਜਿਹੜੇ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਨੇ ਉਹਨਾਂ ਨੂੰ ਇਹ ਪੰਡ ਦੇਣੀ ਹੈ ਵੀ ਤੁਸੀਂ ਕਰਜ਼ੇ ਦੀ ਗੱਲ ਕਰੋ, ਨਾ ਕਿ ਬਜਟ ਪੇਸ਼ ਕਰੋ। ਐਵੇਂ ਦੀਆਂ ਗੱਲਾਂ ਹੋਈਆਂ। ਤੇ ਜਦੋਂ ਆਮ ਆਦਮੀ ਪਾਰਟੀ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਰਿਵਾਇਤੀ ਪਾਰਟੀਆਂ ਜਿਹੜੀਆਂ ਨੇ ਉਹ ਕਰਜ਼ਾ ਜਿਹੜਾ ਉਹ ਅਪਗ੍ਰੇਡ ਕਰਦੀਆਂ ਗਈਆਂ ਤੇ ਸਾਡੇ ਕੋਲ ਤਾਂ ਸਗੋਂ ਕੰਡੇ ਆਏ ਨੇ ਕਰਜ਼ੇ ਦੇ ਤੇ ਅਸੀਂ ਤਾਂ ਲਾਹਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੂੰ ਪੁੱਛੋ ਵੀ ਪਿਛਲੇ 70 ਸਾਲਾਂ ਦੇ ਵਿੱਚ ਪੰਜਾਬ ਤੇ ਸਾਰਾ ਜੋੜ ਲਓ, ਸਾਰੀਆਂ ਸਰਕਾਰਾਂ ਦਾ 3 ਲੱਖ ਕਰੋੜ ਦਾ ਕਰਜ਼ਾ ਚੜਿਆ, ਤੇ ਇਹਨਾਂ ਨੇ 70 ਸਾਲਾਂ ਵਿੱਚ 3 ਲੱਖ ਕਰੋੜ ਤੇ ਇਹਨਾਂ ਨੇ 2 ਸਾਲਾਂ ਦੇ ਵਿੱਚ 70,000 ਕਰੋੜ ਦਾ ਕਰਜ਼ਾ ਲੈ ਲਿਆ। ਤੁਸੀਂ ਹੁਣ ਦੱਸੋ, 2 ਸਾਲ ਬਨਿਸਬਤ 70 ਸਾਲ, ਇਹਨਾਂ ਨੇ ਤਾਂ ਕਰਜ਼ੇ ਦੇ ਸਾਰੇ ਹੀ ਰਿਕਾਰਡ ਤੋੜਤੇ। 5 ਸਾਲਾਂ ਦੇ ਵਿੱਚ 2 ਲੱਖ ਕਰੋੜ ਦਾ ਕਰਜ਼ਾ ਲੈ ਲੈਣਗੇ ਇਹ। ਜਿਹੜਾ 70 ਸਾਲਾਂ 'ਚ 3 ਲੱਖ ਦਾ ਹੋਇਆ, ਇਹਨਾਂ ਨੇ 5 ਸਾਲਾਂ 'ਚ 2 ਲੱਖ ਕਰੋੜ ਦਾ, ਤੇ ਫੇਰ ਕਰਜ਼ਾ ਕੌਣ ਜ਼ਿਆਦਾ ਲੈ ਰਿਹਾ? ਦੂਜਿਆਂ ਤੇ ਤੁਸੀਂ ਮੜ੍ਹ ਕੇ ਆਪਦਾ ਖਹਿੜਾ ਨਹੀਂ ਛੁਡਾ ਸਕਦੇ। ਆਪਦੀ ਗੱਲਾਂ ਦਾ, ਆਪਦੇ ਫੈਸਲਿਆਂ ਦਾ ਜਵਾਬ ਤੁਹਾਨੂੰ ਦੇਣਾ ਪਊ। 2 ਸਾਲ ਲੰਘ ਗਏ, ਪਿਛਲੀਆਂ ਸਰਕਾਰਾਂ ਨੂੰ ਦੋਸ਼ ਦਿੰਦੇ ਹੁੰਦੇ, ਹੁਣ ਤੁਹਾਨੂੰ ਬਣਾਇਆ, ਜੇ ਦੋਸ਼ ਹੀ ਦੇਣਾ ਸੀ ਫਿਰ ਤੁਹਾਨੂੰ ਬਣਾਉਣ ਦੀ ਕੀ ਲੋੜ ਸੀਗੀ? ਤੁਸੀਂ ਆਪਦਾ ਕੰਮ ਕਰਕੇ ਦਿਖਾਓ, ਦੱਸੋ ਪ੍ਰਾਪਤੀ ਕੀ ਹੈ। ਤੁਹਾਨੂੰ ਦੱਸਣਾ ਚਾਹੁੰਦਾ, ਬਿਜਲੀ ਬੋਰਡ ਦਾ ਇਹ ਕਹਿੰਦੇ ਨੇ ਅਸੀਂ ਫ੍ਰੀ ਬਿਜਲੀ ਦਿੱਤੀ ਹੈ,
ਪਾਵਰ ਪਲਾਂਟ ਖਰੀਦਿਆ।
ਪਾਵਰ ਪਲਾਂਟ। ਹੁਣ ਇਹਨਾਂ ਨੇ ਪਿਛਲੇ ਸਾਲ ਪਿਛਲੇ ਮਹੀਨੇ ਬਿਜਲੀ ਬੋਰਡ ਨੂੰ ਕਹਿਤਾ ਵੀ ਸਾਨੂੰ ਤੁਹਾਨੂੰ ਪੈਸੇ ਦੇਣ ਲਈ ਸਬਸਿਡੀ ਲਈ ਕੋਈ ਪੈਸਾ ਨਹੀਂ ਹੈਗਾ, ਤੁਸੀਂ ਆਪਦਾ ਕਰਜ਼ਾ ਲੈ ਲਓ, ਬਿਜਲੀ ਬੋਰਡ ਕਰਜ਼ਾ ਲੈ ਕੇ ਆਪਦਾ ਮੋੜ ਦੇ, ਸਰਕਾਰ ਕੋਲ ਤੁਹਾਨੂੰ ਦੇਣ ਨੂੰ ਕੁਝ ਨਹੀਂ ਹੈ। ਇਹ ਹਾਲ ਹੋ ਗਿਆ ਇਹਦਾ। ਹੁਣ ਜਿਹੜੀ ਹੈ ਚੈੱਕ ਕਰ ਲਓ ਭਾਵੇਂ ਤੁਸੀਂ ਤਾਂ ਇਨਵੈਸਟੀਗੇਟ ਕਰ ਸਕਦੇ ਹੋ, ਤੁਸੀਂ ਕਰੋ। ਇਹਨਾਂ ਨੇ ਚਿੱਠੀ ਕੱਢੀ ਹੈ ਹੁਣੀ ਬਿਜਲੀ ਬੋਰਡ ਨੂੰ। ਹਾਲ ਇਹ ਹੋ ਗਿਆ ਪੰਜਾਬ ਦਾ, ਇਹਨਾਂ ਨੇ ਕੀ ਕਰਨਾ?
ਜੀ, ਲਾਸਟ ਸਵਾਲ ਹੈ ਮੇਰਾ ਕਿ ਜਿਹੜਾ ਹੁਣ ਤੁਸੀਂ ਰਲੇਵਾਂ ਕੀਤਾ ਹੈ, ਮਜ਼ਬੂਤ ਹੋਏਗਾ ਅਕਾਲੀ ਦਲ? ਕਿਸ ਆਰਡਰ 'ਚ ਕੰਮ ਕਰੋਗੇ ਹੁਣ ਤੁਸੀਂ?
ਦੇਖੋ, ਆਰਡਰ ਗੱਲ ਹੈ ਵੀ ਜਦ ਤੁਸੀਂ ਇੱਕ ਚੀਜ਼ ਨੂੰ ਲੈ ਕੇ ਚੱਲੋ, ਫਿਰ ਤੁਹਾਨੂੰ ਆਪਦਾ ਇਹ ਨਹੀਂ ਸੋਚਣਾ ਹੁੰਦਾ ਵੀ ਸਾਨੂੰ ਕੀ ਮਿਲੂਗਾ, ਕੀ ਦੇਣਗੇ। ਉਹ ਤਾਂ ਅੱਗੇ ਪਾਰਟੀ ਫੈਸਲਾ ਕਰੂਗੀ ਵੀ ਕੀ ਦੇਣਾ। ਢੀਂਡਸਾ ਸਾਹਿਬ ਨੂੰ ਮਾਣ ਦਿੱਤਾ ਉਹਨਾਂ ਨੇ, ਸਰਪ੍ਰਸਤ ਬਣਾਇਆ, ਤੇ ਇਹ ਤਾਂ ਰਲ ਬੈਠ ਕੇ ਸਾਰੇ ਜਿਹੜੇ ਇਕੱਠੇ ਹੋ ਕੇ ਕੰਮ ਕਰਨਗੇ, ਤੇ ਕੋਈ ਕਿਸੇ ਨੂੰ ਕੋਈ ਅਹੁਦਾ ਮਿਲ ਜੇ, ਕੋਈ ਕੁਝ ਮਿਲ ਜੇ, ਉਹ ਅੱਗੇ ਸਮੇਂ 'ਚ ਦੇਖਾਂਗੇ।
ਬਹੁਤ ਬਹੁਤ ਧੰਨਵਾਦ।
Thank you.
ਇਹ ਸਾਡੇ ਨਾਲ ਸੀਗੇ Parminder Dhindsa, ਜਿਹੜੇ ਕਿ ਅਕਾਲੀ ਦਲ ਚ ਅੱਜ ਰਲ ਗਏ ਨੇ, ਕਹਿੰਦੇ ਜੀ ਸਾਡਾ ਅਕਾਲੀ ਦਲ ਸੰਯੁਕਤ ਜਿਹੜਾ ਹੈ ਉਹ ਅੱਜ ਅਕਾਲੀ ਦਲ ਬਣ ਗਿਆ, ਮਰਜਿੰਗ ਹੋ ਗਈ ਹੈ। ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਸਾਬਕਾ ਖਜ਼ਾਨਾ ਮੰਤਰੀ ਵੀ ਰਹਿ ਚੁੱਕੇ ਹੈ, ਉਹਨਾਂ ਨੇ ਅੱਜ ਦੀ ਸਰਕਾਰ ਤੇ ਵੀ ਆਪਣੇ ਵਿਚਾਰ ਦਿੱਤੇ, ਅੱਜ ਦੇ ਬਜਟ ਤੇ ਵੀ ਦਿੱਤੇ, ਪਰ ਉਸ ਦੇ ਨਾਲ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ। ਉਹਨਾਂ ਨੇ ਕਿਹਾ ਕਿ ਜਿਹੜੀ ਅਸੀਂ ਆਪਸ 'ਚ ਰਲੇਵਾਂ ਕੀਤਾ ਪਾਰਟੀਆਂ ਦਾ, ਉਹ ਇੱਕ ਮਜ਼ਬੂਤੀ ਦੇਵੇਗੀ ਔਰ ਅਸੀਂ ਵੱਡੇ ਹਿੱਤਾਂ ਲਈ ਇਹ ਜਿਹੜਾ ਹੈਗਾ ਰਲੇਵਾਂ ਕੀਤਾ, ਦੋਨੋਂ ਪਾਰਟੀਆਂ ਮਿਲ ਬੈਠ ਕੇ ਗੱਲ ਕੀਤੀ। ਔਰ ਉਹਨਾਂ ਨੇ ਕਿਹਾ ਕਿ ਸਰਪ੍ਰਸਤ ਬਣਾਇਆ ਹੈ ਵੱਡੇ ਢੀਂਡਸਾ ਸਾਹਿਬ ਨੂੰ, ਬੜਾ ਮਾਣ ਬਖਸ਼ਿਆ। ਹਜੇ ਕਿਸੇ ਵੀ ਤਰੀਕੇ ਦੀ ਐਮਪੀ ਦੀਆਂ ਚੋਣਾਂ ਲਈ, ਜਿਹੜੀ ਲੋਕ ਸਭਾ ਦੀ ਚੋਣਾਂ ਆਉਣੀਆਂ, ਉਹਦੇ ਲਈ ਮੇਰੇ ਲਈ ਕੋਈ ਸੀਟ ਹੈ ਜਾਂ ਨਹੀਂ, ਮੀਨਸ ਕਿ Parminder Dhindsa ਆਪਣੇ ਲਈ ਕੁਝ ਦੇਖ ਰਹੇ ਹੈ ਕਿ ਨਹੀਂ, ਹਜੇ ਉਹਨਾਂ ਨੇ ਕਿਹਾ ਕਿ ਇਸ ਤੇ ਕੋਈ ਗੱਲਬਾਤ ਨਹੀਂ ਹੋਈ ਹੈ। ਗਿਲੇ ਸ਼ਿਕਵੇ ਕੁਝ ਮਿਟ ਗਏ ਨੇ ਤੇ ਕੁਝ ਬੈਠ ਕੇ ਹਜੇ ਗੱਲਾਂ ਬਾਤਾਂ ਹੋਣਗੀਆਂ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।